ਪ੍ਰਭਾਵਿਤ ਹੋਣ ਦੀ ਸੰਭਾਵਨਾ ਨੂੰ ਧਿਆਨ ਵਿੱਚ ਰੱਖਦੇ ਹੋਏ ਟ੍ਰੇਨਾਂ ਨੂੰ ਰਸਤੇ ਦੇ ਵਿੱਚ ਰੋਕਣ ਟਰਮੀਨੇਟ ਕਰਨ ਜਾਂ ਰੱਦ ਕਰਨ ਦੀ ਤਿਆਰੀ ਕੀਤੀ ਗਈ ਹੈ ਹਾਲਾਂਕਿ ਇਸ ਬਾਰੇ ਅਜੇ ਤੱਕ ਕੋਈ ਵੀ ਅਧਿਕਾਰਿਕ ਲਿਸਟ ਜਾਰੀ ਨਹੀਂ ਕੀਤੀ ਗਈ ਹੈ ਕਿਸਾਨਾਂ ਦੇ ਇਸ ਰੋਸ਼ ਕਾਰਨ 2 ਘੰਟਿਆਂ ਦੇ ਸਮੇਂ ਦੌਰਾਨ ਟ੍ਰੇਨ ਦੇ ਵਿੱਚ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ ਪਰੇਸ਼ਾਨੀਆਂ ਆ ਸਕਦੀਆਂ ਨੇ ਹਾਲਾਂਕਿ ਕਿਸਾਨਾਂ ਦੇ ਵੱਲੋਂ ਹਾਈਵੇਜ਼ ਦੇ ਕਿਸੇ ਵੀ ਕਿਸਮ ਦਾ ਜਾਮ ਜਾਂ ਪ੍ਰਦਰਸ਼ਨ ਨਹੀਂ ਕੀਤਾ ਜਾਏਗਾ ਹੁਣ ਸਵਾਲ ਇਹ ਹੈ ਕਿ ਕਿਸਾਨ ਇਹ ਪ੍ਰਦਰਸ਼ਨ ਕਿਉਂ ਕਰ ਰਹੇ ਨੇ ਕਿਸਾਨ ਮਜ਼ਦੂਰ ਮੋਰਚਾ ਦੇ ਨਿੱਕੇ ਕੇ ਐਮਐਮ ਦੇ ਕਨਵੀਨਰ ਸਰਵਣ ਸਿੰਘ ਪੰਧੀਰ ਨੇ ਦੱਸਿਆ ਕਿ ਉਹਨਾਂ ਦੀਆਂ ਤਿੰਨ ਮੁੱਖ ਮੰਗਾਂ ਨੇ ਪਹਿਲੀ ਮੰਗ ਇਹ ਹੈ ਕਿ ਬਿਜਲੀ ਸੰਸ਼ੋਧਨ ਬਿੱਲ 2025 ਨੂੰ ਰੱਦ ਕੀਤਾ ਜਾਵੇ ਦੂਜੀ ਮੰਗ ਹੈ ਕਿ ਪੰਜਾਬ ਦੇ ਵਿੱਚ ਲਗਾਏ ਜਾ ਰਹੇ ਪ੍ਰੀਪੇਡ ਬਿਜਲੀ ਮੀਟਰ ਹਟਾਏ ਜਾਣ ਤੀਜੀ ਮੰਗ ਹੈ ਕਿ ਪੰਜਾਬ ਸਰਕਾਰ ਨੂੰ ਸਰਕਾਰੀ ਜ਼ਮੀਨਾਂ ਦੀ ਵਿਕਰੀ ਤੋਂ ਰੋਕਿਆ ਜਾਵੇ ਪੰਧੀਰ ਨੇ ਕਿਹਾ ਕਿ ਇਹ ਅੰਦੋਲਨ ਕਿਸਾਨਾਂ ਅਤੇ ਮਜ਼ਦੂਰਾਂ ਦੇ ਹੱਕਾਂ ਦੀ ਰੱਖਿਆ ਦੇ ਲਈ ਹੈ ਇਸ ਦਾ ਮਕਸਦ ਸਰਕਾਰਾਂ ਨੂੰ ਇਹ ਮੁੱਦੇ ਲੋਕਾਂ ਦੀ ਆਵਾਜ਼ ਦੇ ਤੌਰ ਦੇ ਉੱਤੇ ਸੁਣਨ ਦੇ ਲਈ ਮਜਬੂਰ ਕਰਨਾ ਹੈ ਜਿਲ੍ਹਾ ਸਕੱਤਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਫਰੋਈਪੁਰ ਤੋਂ ਜੀ ਜੋ ਅੱਜ 5 ਦਸੰਬਰ ਨੂੰ ਕਿਸਾਨ ਮਜ਼ਦੂਰ ਮੋਰਚੇ ਨੇ ਸੱਦਾ ਦਿੱਤਾ ਸੀ ਕਿ ਪੂਰੇ ਪੰਜਾਬ ਦੇ ਵਿੱਚ 2 ਘੰਟੇ ਦੇ ਲਈ ਹਰੇਲਾਂ ਦਾ ਚੱਕਾ ਜਾਮ ਕੀਤਾ ਜਾਊਗਾ 1 ਤੋਂ ਲੈ ਕੇ 3 ਵਜੇ ਤੱਕ ਜਿਸ ਐਲਾਨ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਜਿਹੜੀ ਉਹ ਪੂਰੀ ਤਰ੍ਹਾਂ ਬਖਲਾੜ ਦੇ ਵਿੱਚ ਆ ਚੁੱਕੀ ਆ ਪੂਰੇ ਪੰਜਾਬ ਦੇ ਵਿੱਚ ਜਥੇਬੰਦੀਆਂ ਦੇ ਆਗੂ ਸਹਿਬਾਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਜਿਹੜੀ ਉਹ ਕੀਤੀ ਜਾ ਰਹੀ ਆਂ ਇਸ ਦੀ ਸਖਤ ਸ਼ਬਦਾਂ ਇਹ ਨਖੇਦੀ ਕਰਦੇ ਆਂ ਕਿਉਂਕਿ ਅੱਜ ਦਾ ਰੇਡੋ ਕੋ ਜਿਹੜਾ ਕੇਂਦਰ ਸਰਕਾਰ ਬਿਲੀ ਸੋਧ ਬਿੱਲ 225 ਜਿਹੜਾ ਉਹ ਉਹਦਾ ਖਰੜਾ ਜਿਹੜਾ ਜਾਂ ਆਉਣ ਵਾਲੇ ਸਮੇਂ ਬਿੱਲ ਪਾਸ ਕਰਨ ਜਾ ਰਹੀ ਆ ਉਹਦਾ ਖਰੜਾ ਜਿਹੜਾ ਭਗਵੰਤ ਮਾਨ ਸਰਕਾਰ ਨੂੰ ਜਿਹੜਾ ਭੇਜਿਆ ਆ ਰਾਜ ਸਰਕਾਰਾਂ ਨੂੰ ਭੇਜਿਆ ਉਹਤੇ ਭਗਵੰਤ ਮਾਨ ਸਰਕਾਰ ਚੁੱਪ ਬੈਠੀ ਆ ਉਸ ਕਰਕੇ ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਆ ਜਥੇਬੰਦੀਆਂ ਵੱਲੋਂ ਲੀਕਿਆ ਹੋਇਆ ਵਾ ਤੇ ਭਗਵੰਤ ਮਾਨ ਸਰਕਾਰ ਇਸ ਗੱਲ ਤੋਂ ਸਾਬਤ ਹੁੰਦਾ ਵਾ ਕਿ ਭਗਵੰਤ ਮਾਨ ਸਰਕਾਰ ਮੋਦੀ ਸਰਕਾਰ ਦੇ ਨਾਲ ਮਿਲੀ ਹੋਈ ਆ ਬਿਜਲੀ ਜਿਹੜਾ ਉਹ ਨਿੱਜੀ ਹੱਥਾਂ ਦੇ ਵਿੱਚ ਦੇਣ ਵਾਸਤੇ ਕੇਂਦਰ ਸਰਕਾਰ ਦੇ ਨਾਲ ਸਹਿਮਤ ਆ ਤੇ ਹੋਰ ਮੰਗਾਂ ਨੂੰ ਲੈ ਕੇ ਅੱਜ ਦਾ ਜਿਹੜਾ ਇਹ ਰੇਲ ਰੋਕੋ ਕੀਤਾ ਜਾ ਰਿਹਾ ਵਾ ਸੋ ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੇਲ ਰੋਕੋ ਕੀਤਾ ਜਾਊਗਾ ਇਹ ਉਸੇ ਤਰ੍ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਐਲਾਨ ਕੀਤਾ ਆ ਬਸਤੀ ਟੈਂਕਾਂ ਵਾਲੀ ਤੇ ਹੋਰ ਭਰਾਤਰੀ ਜਥੇਬੰਦੀਆਂ ਇਸ ਸਯੋਗ ਨਾਲ ਬਸ ਤੇ ਟੈਂਕਾਂ ਵਾਲੀ ਫਰੋਈ ਪਰ ਵਿਖੇ ਰੇਲਾਂ ਦਾ ਚੱਕਾ 2 ਘੰਟੇ ਲਈ ਜਾਮ ਕੀਤਾ ਜਾਊਗਾ ਇਸ ਕਰਕੇ ਇਹ ਐਲਾਨ 20 ਦਿਨ ਪਹਿਲਾਂ ਦਾ ਕੀਤਾ ਹੋਇਆ ਵਾ ਜੇਕਰ ਭਗਵੰਤ ਮਾਨ ਚਾਹੁੰਦੀ ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਜਿਹੜਾ ਉਹ ਸੰਪਰਕ ਕਰਕੇ ਮੀਟਿੰਗ ਤੈਅ ਕਰ ਸਕਦੀ ਕੋਈ ਹੱਲ ਕੱਢ ਸਕਦੀ ਪਰ ਭਗਵੰਤ ਮਾਨ ਸਰਕਾਰ ਕੇਵਲ ਤੇ ਕੇਵਲ ਲੋਕਾਂ ਨੂੰ ਖੱਜਲ ਖਵਾਰ ਕਰ ਰਹੀ ਆ ਕਿ ਇਸ ਮਸਲਿਆਂ ਦਾ ਹੱਲ ਨਹੀਂ ਕੱਢ ਰਹੀ ਰੇਲਾ ਰੋਕਣਾ ਕਿਸਾਨਾਂ ਦਾ ਅਣਖ ਦਾ ਸਵਾਲ ਨਹੀਂ ਮਜਬੂਰੀ ਬਣ ਚੁੱਕੀ ਕਿਉਂਕਿ ਪੂਰੇ ਜਨਤਕ ਅਦਾਰੇ ਭਗਵੰਤਮਾਨ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਮੋਦੀ ਸਰਕਾਰ ਦੇ ਇਸ਼ਾਰੇ ਤੇ ਦੇ ਰਹੀ ਆ ਪੰਜਾਬ ਦੇ ਲੋਕ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਨਗੇ ਆਪਣੇ ਜਨਤਕ ਅਦਾਰੇ ਜਿਸ ਤਰ੍ਹਾਂ ਬਿਜਲੀ ਬੋਰਡ ਨੂੰ ਨਿਪੂਰਨ ਤਰ੍ਹਾਂ ਨਿੱਜੀ ਹੱਥਾਂ ਵਿੱਚ ਨਹੀਂ ਜਾਣ ਦੇਣਗੇ ਨਿੱਜੀ ਜਿਹੜੇ ਬਿਜਲੀ ਪ੍ਰੀਪੈਡ ਮੀਟਰ ਆ ਉਹਨਾਂ ਦਾ ਅਸੀਂ ਵਿਰੋਧ ਕਰ ਰਹੇ ਆ ਜੇਕਰ ਬਿੱਲ ਪਾਸ ਹੁੰਦਾ ਸਬ ਸਟੀਆਂ ਜਿਹੜੀਆਂ ਖਤਮ ਕਰ ਦਿੱਤੀਆਂ ਜਾਣਗੀਆਂ ਚਾਹੇ ਘਰੇਲੂ ਬਿਜਲੀ ਤੇ ਚਾਹੇ ਮੋਟਰਾਂ ਵਾਲੀ ਬਿਜਲੀ ਦੇ ਉੱਤੇ ਇਸ ਕਰਕੇ ਪੰਜਾਬ ਦੇ ਲੋਕ ਇਹ ਬਰਦਾਸ਼ਤ ਨਹੀਂ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਮਾਨਸਾ ਵਿਖੇ ਨਾਮਜ਼ਦਗੀਆਂ ਭਰਨ ਦੇ ਲਈ ਉਮੀਦਵਾਰਾਂ ਦੇ ਨਾਲ ਪਹੁੰਚੇ ਬੁੱਢਲਾਡਾ ਦੇ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਨੇ ਕਿਹਾ ਕਿ ਪੰਜਾਬ ਦੇ ਵਿੱਚ ਸਿਰ ਚੁੱਕਣ ਵਾਲੇ ਗੈਂਗਸਟਰਾਂ ਨੂੰ ਨੱਥ ਪਾਈ ਜਾ ਰਹੀ ਹੈ ਅਤੇ ਪੰਜਾਬ ਦੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੇ ਅਨਕਾਊਂਟਰ ਤੱਕ ਕੀਤੀ ਜਾ ਰਹੇ ਨੇ ਪੁਲਿਸ ਦੇ ਵੱਲੋਂ ਇਹ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹ ਬਿਲਕੁਲ ਬਰਕਰਾਰ ਹੈ ਅਤੇ ਦੂਸਰੀਆਂ ਪਾਰਟੀਆਂ ਵਾਲੇ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਮਾਹੌਲ ਬਹੁਤ ਹੀ ਖਰਾਬ ਇਹ ਦੱਸ ਰਹੇ ਨੇ ਪਰ ਐਸਾ ਕੁਝ ਨਹੀਂ ਹੈ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਇਹਨਾਂ ਚੀਜ਼ਾਂ ਨੂੰ ਨੱਥ ਪਾਈ ਹੈ ਅਤੇ ਪੰਜਾਬ ਦੇ ਵਿੱਚ ਹਰ ਕੋਈ ਅਮਨ ਸ਼ਾਂਤੀ ਦੇ ਨਾਲ ਰਹਿ ਰਿਹਾ ਹੈ ਉਹਨਾਂ ਨੇ ਕਿਹਾ ਕਿ ਵਿਰੋਧੀਆਂ ਦੇ ਵੱਲੋਂ ਕੱਸੇ ਜਾ ਰਹੇ ਤੰਜ ਤੋਂ ਬਿਨਾ ਉਹਨਾਂ ਦੇ ਕੋਲ ਕਹਿਣ ਦੇ ਲਈ ਹੋਰ ਕੁਝ ਵੀ ਨਹੀਂ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦਾ ਲਗਾਤਾਰ ਵਿਕਾਸ ਕੀਤਾ ਜਾ ਰਿਹਾ ਤੇ ਪੰਜਾਬ ਦੇ ਵਿੱਚ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਦੇ ਕੇ ਪੰਜਾਬ ਨੂੰ ਨਮੀਆਂ ਲੀਹਾਂ ਤੇ ਲਜਾਇਆ ਜਾ ਰਿਹਾ ਹੈ ਵਿਧੂ ਜੀ ਅੱਜ ਆਖਰੀ ਦਿਨ ਸੀ ਸਾਰਿਆਂ ਨੇ ਅੱਜ ਸਾਡੇ ਜ਼ੋਨ ਤੋਂ ਬਦਲਾ ਦਾ ਹਲਕੇ ਤੋਂ 4 ਨੇ ਜ਼ੋਨ 4 ਜੋ ਉਹਨਾਂ ਨੇ ਅੱਜ ਨਾਮ ਜੀ ਮਾਨਸਾ ਕੀਤੀ ਆ ਮੁੱਦਾ ਇਹ ਹੀ ਆ ਜਿੱਦਾਂ ਮਾਨ ਸਾਹਿਬ ਦੀ ਸੋਚ ਆ ਜਿਹੜੀ ਪੰਜਾਬ ਦਾ ਵਿਕਾਸ ਕਰਨਾ ਰੰਗਲੇ ਪੰਜਾਬ ਦਾ ਪਹਿਰਾ ਦੇਣਾਗਾ ਉਸੇ ਤਰ੍ਹਾਂ ਹੀ ਉਹਨਾਂ ਦੀ ਨੀਤੀ ਨੂੰ ਅੱਗੇ ਵਧਾਉਂਦੇ ਹੋਏ ਕੰਮ ਕਰਾਂਗੇ ਲੋਕਾਂ ਚ ਅਸੀਂ ਕਰਨੀ ਆ ਜਿਹੜੀ ਉਹ ਸੇਵਾ ਉਹਨਾਂ ਨੇ ਜਿਹੜਾ ਕੀਤਾਗਾ ਉਹ ਰਾਜ ਨਹੀਂ ਸੀ ਗੁੰਡਾ ਰਾਜ ਸੀ ਸੋ ਉਹ ਤੋਂ ਮੁਕਤੀ ਮਿਲੀ ਆ ਸਾਢੇ 3-4 ਸਾਲ ਹੋ ਗਏ ਲੋਕਾਂ ਨੂੰ ਮੁਕਤੀ ਮਿਲੀ ਆ ਪੰਜਾਬ ਮਹਿਸੂਸ ਕਰ ਰਿਹਾ ਕਿ ਕੋਈ ਆਪਣਾ ਮੁੱਖ ਮੰਤਰੀ ਆ ਕੋਈ ਆਪਣਾ ਧੀ ਪੁੱਤ ਆ ਜਿਹੜਾ ਸਾਡੇ ਲੋਕਾਂ ਨੂੰ ਵੇਖ ਰਿਹਾ ਮੁੱਦਿਆਂ ਤੇ ਕੰਮ ਕਰਦਾ ਜੀ ਅੱਜ ਆਖਰੀ ਦਿਨ ਸੀਗਾ ਬਲਾਕ ਸਮਤੀ ਚੋਣਾਂ ਤੇ ਜਿਲ੍ਹਾ ਵੀ ਚੋਣਾਂ ਦਾ ਸਫਲਸਤਲੀ ਸਾਡੇ ਬੜਲਾਡਾ ਹਲਕੇ ਦੇ ਚਾਰ ਮਤਲਬ ਹੈਗੀ ਸੀ ਜ਼ੋਨ ਚਾਰਾਂ ਨੇ ਆਪਣੇ ਜਿਹੜੇ ਕਾਗਜ਼ ਦੀ ਪੱਤਰਾ ਚ ਭਰੇ ਨੇ ਬੜਾਵਾਲ ਜੋਂ ਤੋਂ ਤੁਹਾਡੇ ਸਾਹਮਣੇ ਜਸਵੰਦਰ ਸਿੰਘ ਜੇ ਪਛਵਾ ਜੋਂ ਤੋਂ ਬੀਬੀ ਮਨਜਿੰਦਰ ਕੌਰ ਹੈ ਕੁਲਗਿਆ ਜੋਂ ਤੋਂ ਕੁਲਵਿੰਦਰ ਸਿੰਘ ਹੈ ਤੇ ਅੱਕਾਂਈ ਜੋਂ ਤੋਂ ਹੈਗੀ ਬੀਬੀ ਕੁਮਾਰ ਕੌਰ ਸੋ ਅਸੀਂ ਫਾਈਟ ਦੇ ਰਹੇ ਹਾਂ ਜਿਹੜਾ ਦਿਮਾਗੀ ਪੂਰਾ ਸਰਕਾਰ ਆ ਬਿਲਕੁਲ ਚਾਰੇ ਚਾਰੇ ਜਿਹੜੇ ਸਾਡੇ ਪੰਜ ਜ਼ੋਨ ਨੇ ਅਸੀਂ ਜੱਟ ਕੇ ਫੋਨ ਤੋਂ ਅੰਜਲੀ ਜੀ ਨੂੰ ਅਗੇ ਸਰਕਾਰ ਕੀ ਕਹਿੰਦੇ ਜਿਹੜੇ ਰੋਹੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਲਾਅ ਨਾ ਆਰਡਰ ਨਹੀਂ ਹੈਗਾ ਕੋਈ ਵਿਕਾਪ ਨਹੀਂ ਜਦੋਂ ਸੋਡੀਆ ਸਰਕਾਰਾਂ ਅਸੀਂ ਤੁਹਾਡੇ ਨਾਲ ਆਰਡਰ ਕਿੰਨੇ ਕੀ ਕੋਈ ਬੰਦਾ ਉੱਠਦਾ ਹੈ ਦੇਖੋ ਗੁੰਡਾ ਉੱਠਦਾ ਹੈ ਕੋਈ ਉਹ ਨਾਲ ਨਪਲਿਆ ਜਾਂਦਾ ਹੈ ਸਰਕਾਰ ਦਾ ਫਰਜ਼ ਹੁੰਦਾ ਹੈ ਵੀ ਜੇਕਰ ਗੁੰਡਾ ਹੋਵੇ ਸ਼ਰਿਆਮ ਫਰਜ਼ਾ ਰਹੇ ਬੇਦਾ ਮੰਨ ਲੀਏ ਅਸੀਂ ਜਦੋਂ ਨਾਲ ਦੀ ਨਾਲ ਹਰੇਕ ਚੀਜ਼ ਨੱਪਿਆ ਹੀ ਜਾਂਦਾ ਹੈ ਬੰਦੇ ਦਾ ਇਨਕੋਟ ਵੀ ਕੀਤੇ ਜਾਂਦੇ ਨੇ ਜੇ ਬਾਲਗ ਬੰਦਾ ਭਜਦਾ ਹੈ ਉਹ ਐਸੀ ਕੋਈ ਗੱਲ ਨਹੀਂ ਆ ਲਾਰਡ ਆਰਡ ਦੇ ਏਡੀ ਕੋਲੇ ਜਿੱਥੇ ਪਹਿਲਾਂ ਕਾਂਸ ਵੇਲੇ ਤੇ ਸ਼ਰਿਆਵਾਂ ਬੁਰਾ ਹੁੰਦਾ ਸੀ ਅਕਾਲੀਆਂ ਵੇਲੇ ਬੁਰਾ ਹੁੰਦਾ ਸੀ ਆਕਾਸ਼ ਦਖਤ ਨੂੰ ਟਹਿ ਜਾਣਾ ਤੇ ਕਾਬ ਤੱਕ ਗੁਰੂ ਸ੍ਰੀ ਹਰਮੰਦਰ ਸਾਹਿਬ ਤੇ ਹਮਲਾ ਕਰਦੋ ਵੱਡਾ ਦਾ ਕੋਈ ਲਾਰਡ ਆਰਡ ਤੋਂ ਖਰਾਬ ਨਹੀਂ ਹੋਇਆ ਕੀ ਕਰਕੇ ਕੀ ਮੇਨ ਮੁੱਦਾ ਰਹੂਗਾ ਜੀ ਹੁਣ ਇਹ ਮੇਰੇ ਦੇਖੋ ਇਹ ਸਾਰੀ ਸਰਕਾਰ ਆ ਸਾਡੀ ਸਰਕਾਰ ਨੇ ਪ੍ਰਾਪਤੀਆਂ ਦੱਸਣਾ ਲੋਕਾਂ ਨੂੰ ਮੇਨ ਮੁੱਦਾ ਹੈ ਉਹ ਪ੍ਰਾਪਤੀਆਂ ਨਹੀਂ ਬਿਜਲੀ ਫਿਰ ਆਪਾਂ ਸਾਰੇ ਲੈ ਰਹੇ ਹਾਂ ਪਾਣੀ ਜਿਹੜਾ ਹੈਗਾ ਕਿਸਾਨਾਂ ਨੂੰ ਪਹਿਲੇ ਵਾਰ ਇਹ ਕਿਸਾਨ ਨੂੰ ਪਾਣੀ ਮਿਲਿਆ ਮੁਗੇ ਲਾਏ ਗਏ ਨੇ ਵੱਡਾ ਹਲਕੇ ਦੇ ਵਿੱਚ 110 ਕਰੋੜ ਰੁਪਏ ਇਕੱਲਾ ਅਸੀਂ ਪਾਣੀ ਦੇ ਖਾਨਾ ਵਾਸਤੇ ਲਾਤਾ ਸੀ ਆਪਣੀ ਗ੍ਰਿਡ ਲੈ 52 ਕਰੋੜ ਦਾ ਆਪਣੇ ਚੱਕ ਰੋਡ ਦਾ ਪਹਿਲਾਂ ਅਸੀਂ ਪਾਣੀ ਤੋਂ ਲੈ ਪਹਿਲਾਂ ਲਿੰਡੀ ਅਸੀਂ ਜਿਹੜਾ ਪਾਣ ਬਿਜਲੀ ਸੀ ਉਹ ਮਾਨਸਾ ਤੋਂ ਸਾਰੇ ਛੱਡ ਕੇ ਵੀ ਸੀ ਹੁਣ 220 ਕੇਵੀ ਤੁਹਾਡੇ ਚ ਹੋ ਗਿਆ ਵੱਡਾ ਹਲਕੇ ਨੂੰ ਸਾਰਾ ਗ੍ਰਿਡ ਉਸ ਤੋਂ ਪਾਣੀ ਬਿਜਲੀ ਮਿਲੂਗੀ ਹੁਣੇ ਅਸੀਂ 65 ਕਰੋੜ ਰੁਪਏ ਦੀ ਕਿਸਾਨ ਮਲਕ ਵਪਾਰੀਆਂ ਵਾਸਤੇ ਕਿਸਾਨਾਂ ਵਾਸਤੇ ਵੀ ਸਾਰੇ ਵਾਸਤੇ ਨਵੀਂ ਨਾਜਵੰਡੀ ਬਣਾ ਰਹੇ ਹਾਂ ਔਰ ਕੰਮ ਸ਼ੁਰੂ ਹੋ ਗਿਆ ਨਾਜ਼ ਨਾਲ ਬਹੁਤ ਜਲਦੀ 1 ਮਹੀਨੇ ਵਿੱਚ ਸਭ ਕੁਝ ਹੈ ਇਹਦਾ ਮੈਂ ਮੈਂ ਇਹਨਾਂ ਕਹ ਲਿਆ 61 ਕੋਟ 31 ਕੋਟ ਰੁਪਇਆ ਮੈਂ ਕਲ ਫੂਲਾਬਾਦ ਤੇ ਅਸੀਂ ਦਿੰਦਾ ਹੈ। ਹਮਾਰੇ ਜੀ ਦਵਾਈ ਹੈ, ਮੈਡੀਸਨ ਹੈ ਉਹ ਫਰੀ ਮਿਲ ਰਹੀ ਹੈ। ਜਿੰਨਾ ਵਿਕਾਸ, ਜਿੰਨਾ ਲੋਕਾਂ ਦੇ ਭਲਾਈ ਵਾਸਤੇ ਮਾਨ ਸਰਕਾਰ ਨੇ ਕੀਤਾ ਕਿਸੇ ਨੇ ਕੀਤਾ। ਪੰਜਾਬ ਦੇ ਮੋਗਾ ਤੋਂ ਇੱਕ ਐਸੀ ਖਬਰ ਸਾਹਮਣੇ ਆਈ ਹੈ ਜਿਹੜੀ ਸਾਰਿਆਂ ਨੂੰ ਹੈਰਾਨ ਕਰਦੀ ਹੈ ਦਰਸਲ ਪੰਜਾਬ ਦੀਆਂ ਕੁੜੀਆਂ ਦੇ ਨਾਲ ਮੁੰਡੇ ਹਮੇਸ਼ਾ ਧੋਖਾ ਹੀ ਕਰਦੇ ਨੇ ਇਸ ਕੁੜੀ ਦੇ ਵੱਲੋਂ ਇਹ ਇਥੇ ਇਲਜ਼ਾਮ ਲਗਾਏ ਗਏ ਨੇ ਹੁਣ ਇਸੇ ਦੀ ਤਾਜ਼ਾ ਮਿਸਾਲ ਮੋਗਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਹੋ ਰਏ ਦੂਜੇ ਵਿਆਹ ਦੇ ਵਿੱਚ ਦੇਖਣ ਨੂੰ ਮਿਲੀ ਹੈ ਜਿੱਥੇ ਇੱਕ ਕੁੜੀ ਦੇ ਵੱਲੋਂ ਮੈਰਿਜ ਪੈਲੇਸ ਦੇ ਬਾਹਰ ਪਹੁੰਚ ਕੇ ਹੰਗਾਮਾ ਕੀਤਾ ਗਿਆ ਕੁੜੀ ਨੇ ਮੁੰਡੇ ਦੇ ਉੱਪਰ આરોਪ ਲਗਾਇਆ ਹੈ ਕਿ ਉਹ ਦੂਸਰਾ ਵਿਆਹ ਕਰਾ ਰਿਹਾ ਹੈ ਅਤੇ ਉਸ ਦੇ ਵੱਲੋਂ ਪੁਲਿਸ ਦੀ ਸਹਾਇਤਾ ਦੇ ਨਾਲ ਮੌਕੇ ਤੇ ਜਾ ਕੇ ਚੈਕਿੰਗ ਕੀਤੀ ਗਈ ਤਾਂ ਦੇਖਿਆ ਗਿਆ ਕਿ ਮੁੰਡਾ ਉਥੋਂ ਨਿਕਲ ਚੁੱਕਾ ਹੈ ਅਤੇ ਕੁੜੀ ਦੇ ਵੱਲੋਂ ਮੁੰਡੇ ਦੀ ਆਨੰਦ ਕਾਰਜਾਂ ਦੀ ਵੀਡੀਓ ਵੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ। ਉੱਥੇ ਹੀ ਮੁੰਡੇ ਦੇ ਰਿਸ਼ਤੇਦਾਰਾਂ ਨੇ ਕਿਹਾ ਕਿ ਇੱਥੇ ਕੋਈ ਵਿਆਹ ਨਹੀਂ ਹੋ ਰਿਹਾ। ਇੱਥੇ ਤਾਂ ਮੇਰੀ ਮੈਰਿਜ ਐਨੀਵਰਸਰੀ ਹੈ ਇੱਕ ਵਿਅਕਤੀ ਦੇ ਵੱਲੋਂ ਉੱਥੇ ਕਿਹਾ ਗਿਆ। ਇੱਥੇ ਉਹ ਸੈਲੀਬ੍ਰੇਟ ਕਰਨ ਦੇ ਲਈ ਪਹੁੰਚੇ ਨੇ। ਇਸ ਤੋਂ ਬਾਅਦ ਕੁੜੀ ਨੇ ਆਨੰਦ ਕਾਰਜਾਂ ਦੀ ਵੀਡੀਓ ਵੀ ਉੱਥੇ ਦਿਖਾਈ ਸਾਰਿਆਂ ਨੂੰ ਅਤੇ ਪੁਲਿਸ ਵਾਲਿਆਂ ਨੇ ਨਵੀਂ ਵਿਆਹੀ ਜਾਣ ਵਾਲੀ ਲੜਕੀ ਦੀ ਮਾਂ ਨੂੰ ਕਾਬੂ ਕਰਕੇ ਉਸ ਤੋਂ ਪੁੱਛ ਗਿਚ। ਚਾਲੂ ਕਰ ਦਿੱਤੀ ਹੈ ਇਹ ਐਨੀ ਮੈਰਿਜ ਅਨਿਵਰਸਰੀ ਆਸੀਂ ਫੰਕਸ਼ਨ ਕਰਨ ਆਏ ਸੀਗੇ ਇਹ ਚਨਾਨੀ ਜਿੱਥੇ ਅਸੀਂ ਫੰਕਸ਼ਨ ਕਰ ਲੀਏ ਇਹ ਲੁੱਟਦੀ ਪੈਸੇ ਇਹ ਪਤਾ ਨਹੀਂ ਕੌਣ ਹੈ ਜੀ ਇਹ ਗੁਰੂ ਸਾਹਿਬ ਤੋਂ ਆਈ ਹੋਈ ਫਰੋਇਪੁਰ ਸ਼ਹਿਰ 'ਚ ਰਹਿੰਦੀ ਏ ਚਾਰ ਕੇ ਪੰਜ ਨੇ ਵਿਆਹ ਝਾਲੀ ਕਰਾਏ ਆ ਇਦਾਂ ਹੀ ਕਰਦੀ ਏ ਕਿਸੇ ਨੂੰ ਝਾਂਸਾ ਦਿੰਦੀ ਏ ਨਹੀਂ ਮੈਂ ਛੋਟੇ ਛੋਟੇ ਮੁੰਡਿਆਂ ਨੂੰ ਪਸੰਦੀ ਏ ਤੇ ਬਾਅਦ ਚ ਉਹਨਾਂ ਨੂੰ ਕਹਿੰਦੀ ਵੀ ਅੰਬੇ ਤੇਰੇ ਨਾਲ ਵਿਆਹ ਹੋ ਗਿਆ ਵਿਆਹ ਹੋ ਗਿਆ ਇੱਤਾ ਕਰਕੇ ਪੈਸੇ ਲੁੱਟਦੀ ਏ ਇਹ ਹੁਣ ਸਾਨੂੰ ਵੀ ਕੀ ਕਹਿੰਦੀ ਏ 10 ਲੱਖ ਰੁਪਈਆ ਦੇ ਸਾਨੂੰ ਕਹਿੰਦੀ 10 ਲੱਖ ਰੁਪਈਆ ਦੇ ਨਹੀਂ ਤੇ ਘੱਟੇ ਹਰੇਕ ਫੰਕਸ਼ਨ ਤੇ ਆਵਾਂ ਮੀਨੈ ਦੇਖੋ ਜਿਹੜੇ ਉਹ ਮਾਰੇ ਸਾਡੀ ਪੇਟ ਆਉ ਭੂਈਆ ਭਾਜੀ ਸਵਾਬ ਕੋ ਜਾਲੀ ਬਣਾਓ ਸਾਰਾ ਪ੍ਰੋਸੈਸ ਸਵਾਬ ਕੋ ਅੱਜ ਕੱਲ ਇਹਦਾ ਜ਼ਮਾਨਾ ਹੈ ਜੋ ਕੋਈ ਮਰਜ਼ੀ ਤੁਸੀਂ ਬਣਾ ਸਕਦੇ ਹੋ ਫੋਟੋਆਂ ਦਾ ਨਹੀਂ ਜਾਲੀ ਬਣਵਾਉਂਦੀ ਭਾਜੀ ਕਿਹੜੀ ਫੋਟੋ ਕਿਹੜੀ ਫੋਟੋ ਤੁਸੀਂ ਜਾਲੀ ਬਣਵਾਣੀ ਹੈ ਬਾਹਰ ਹੋਲੀ ਬੜ ਜਾਏਗਾ ਸਭ ਕੁਝ ਜਾਨੀ ਬਣਿਆ ਮੰਤਰੀ ਦੀ ਬਣ ਜਾਂਦੀ ਆ ਹਾਂ ਅੱਜ ਕੱਲ ਤੁਸੀਂ ਦੂਈ ਤਾਂ মিডিਆ ਤੇ ਰਹਿੰਦੇ ਹੋ ਤੁਸੀਂ মিডিਆ ਤੇ ਰਹਿੰਦੇ ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ ਹਾਂਜੀ ਕੋਈ ਵਿਆਹ ਨਹੀਂ ਹੋ ਰਿਹਾ ਕੋਈ ਮੈਰੀ ਨਹੀਂ ਆਹ ਮੇਰੇ ਭਰਾ ਵੀ ਮੈਰੀ ਹੋਣੀ 4 ਦਸੰਬਰ ਦੀ ਇਹ ਜਨਾਨੀ ਦਾ ਕੰਮ ਹੀ ਹੈ ਜੀ ਬੜੀ ਬੜੀ ਮਿਹਰਬਾਨੀ ਲੋਕਾਂ ਕੋਲ ਪੈਸੇ ਲੁੱਟਦੀ ਏ ਸਾਰੇ ਸ਼ਹਿਰ ਚ ਬੱਚ ਤੱਕ ਦੇ ਤੁਸੀਂ ਇਹਿੰਦਾ ਪਾਰਲਰ ਸੀਗਾ ਇਹ ਪਾਰਲਰ ਤੇ ਬਸ ਜਿਹੜਾ ਮੁੰਡਾ ਆ ਜਾਂਦਾ ਕੁੰਨ ਪਸਾ ਲੈਂਦੀ ਏ ਇਹ ਵੱਡੇ ਵੱਡੇ ਬੰਦਿਆਂ ਨਾਲ ਐਵੇਂ ਕਰ ਚੁੱਕੀ ਆ ਜੀ ਸਾਰਾ ਸ਼ਹਿਰ ਜਾਣਦਾ ਮੇਰਾ ਨਾਮ ਸ਼ਰਮਾ ਕਿੱਥੋਂ ਦੇ ਰਹਿਣ ਵਾਲੇ ਨਹੀਂ ਫਿਰੋਜ਼ਪੁਰ ਦੀ ਅੱਜ ਇੱਥੇ ਪਹੁੰਚੇ ਹੋ ਮੋਗੇ ਕੀ ਗੱਲਬਾਤ ਹੋਈ ਹੈ ਮੇਰਾ ਹੀ ਹਸਬੰਦ ਦੂਜਾ ਵਿਆਹ ਕਰਾਉਂਦਾ ਪਿਆ ਬਿਨਾ ਤਲਾਕ ਤੋਂ ਬਿਨਾ ਕਿਸੇ ਇੰਟੀਮੇਸ਼ਨ ਤੋਂ ਛੂਡ ਬੋਲ ਕੇ ਪਰਸੋਂ ਮੈਨੂੰ ਕਰਵਾਇਆ ਕਿੰਨੇ ਸਾਲ ਹੋ ਮਰ ਉਹਨਾਂ ਦੇ ਤੇ ਕਿੰਨੀ ਜਿਹੜੀ ਮੈਰਿਜ ਇੱਤੇ ਹੀ ਸਾਲ ਦੇ ਹੋ ਗਏ ਆ 6 ਸਾਲ ਮੇਰੇ ਮੈਰਿਜ ਨੂੰ ਹੋ ਜਾਣੇ ਆ 10 ਨਵੰਬਰ ਨੂੰ ਬੇਟਾ ਵੀ ਹੈ ਤੁਹਾਡਾ ਹਾਂਜੀ 3 ਸਾਲ ਦਾ ਮੇਰਾ ਬੇਟਾ ਜੀ ਕੀ ਲਵ ਮੈਰਿਜ ਹੋਈ ਸੀ ਹਾਂਜੀ ਲਵ ਮੈਰਿਜ ਹੋਈ ਸੀ ਹੁਣ ਵੀ ਇਹ ਦੂਜਾ ਵਿਆਹ ਵੀ ਲਵ ਮੈਰਿਜ ਨਾਲ ਹੀ ਕਰਾ ਰਿਹਾ ਹੈ ਰੋਜ਼ ਹੀ ਲਵ ਕਰਦਾ ਜੀ ਇਹਦਾ ਕੰਮ ਹੀ ਇਹੀ ਹੈ ਲਵ ਕਰਨਾ ਇਹਦੇ ਘਰੇ ਤੁਹਾਡੀ ਸਹੀਕ ਬਣਦੀ ਸੀ ਕਿ ਹਾਂਜੀ ਹਾਂ ਹਾਂ ਪਰਸੋਂ ਮੇਰੇ ਕੋਲ ਆਇਆ ਹਜੇ ਕੋਈ ਦਿੱਕਤ ਨਹੀਂ ਕੋਈ ਪ੍ਰੋਬਲਮ ਨਹੀਂ ਇਕੱਠੇ ਰਹਿ ਰਹ ਤਨੁਕੇ ਨੂੰ ਪਤਾ ਲੱਗਿਆ ਕਿ ਅੱਜ ਵਿਆਹ ਮੈਨੂੰ ਹੀ ਇਹ ਨੇ ਰਿਸ਼ਤੇਦਾਰੀ ਚੀ ਬਾਸਾ ਪਰ ਆਮੀ ਦਾਸ ਦੇ ਪਿਤਾ ਪਿਤਾ ਨੌਰੰਦੇ ਇਹਨਾਂ ਦੇ ਹਾਂਜੀ ਹਾਂ ਇਹਨਾਂ ਦੇ ਨਾਲ ਹੀ ਨੇ ਤੁਹਾਡੇ ਕੋਲੇ ਸਬੂਤ ਹੋਣ ਵਿਆਹ ਦੇ ਕੀ ਕੀ ਆ ਤੁਹਾਡੇ ਕੋਲੇ ਮੇਰੇ ਕੋਲੇ ਕੋਟ ਮੈਰिज ਰਜਿਸਟਰਡ ਹੋਈ ਹੀ ਮੈਰिज ਆ ਮੰਦਰ ਦੀਆਂ ਪੋਟਵਾ ਨੇ ਮੇਰੇ ਕੋਲੇ ਜਿੱਥੇ ਅਸੀਂ ਵਿਆਹ ਕਰਾਇਆ ਮੇਰੇ ਕੋਲੇ ਮੇਰਾ ਬੇਟਾ ਲਾਈਵ ਖੜਾ ਆ ਮੇਰਾ ਬੇਟਾ ਮੇਰੇ ਕੋਲ ਕੀ ਕੀ ਲੱਗਦਾ ਕਿਉਂ ਇਹ ਕੰਮ ਕੀਤਾ ਉਹਨਾਂ ਨੇ ਬਸ ਬਸ ਕਹਿੰਦਾ ਮੇਰੀ ਮਰਜ਼ੀ ਕਹਿੰਦਾ ਮੈਨੂੰ ਕੋਈ ਤੇਰੇ ਤਲਾਕ ਦੀ ਲੋੜ ਨਹੀਂ ਕਹਿੰਦਾ ਕੋਈ ਮੈਨੂੰ ਤੇਰੀ ਲੋੜ ਨਹੀਂ ਸਾਡੇ ਕੋਲ ਇੰਨਾ ਕੁਝ ਹੈਗਾ ਅਸੀਂ ਪਹਿਲਾਂ ਕੱਲ ਹੋਈ ਏ ਤੁਹਾਡੀ ਇਸ ਬਾਰੇ ਹਾਂ ਕੱਲ ਕੱਲ ਜਦੋਂ ਫੋਨ ਤੇ ਗੱਲ ਕੀਤੀ ਮੇਰਾ ਲਾਸਟ ਫੇਸਬੁੱਕ ਤੇ ਮੈਨੂੰ ਕਹਿੰਦਾ ਮੈਨੂੰ ਕੋਈ ਲੋੜ ਨਹੀਂ ਤੇਰਾ ਨਾਲ ਤਲਾਕ ਲੈਣ ਦੀ ਮੈਂ ਇਹ ਵੀ ਵਿਆਹ ਕਰਾ ਸਕਦਾ ਮੈਨੂੰ ਦੱਸਤਾ ਸੀ ਵਿਆਹ ਕਰਾਉਣਾ ਹਾਂ ਮੈਂ ਵਿਆਹ ਕਰਾਂ ਨਹੀਂ ਇਹ ਨਹੀਂ ਕਿ ਆ ਵੀ ਅੱਜ ਕਰਾਣਾ ਉਹ ਜ ਮੈਨੂੰ ਇਹਨੇ ਧਮਕੀ ਦਿੱਤੀ ਸੀ ਵੀ ਮੈਂ ਕਰਾ ਸਕਦਾ ਤੂੰ ਕਰ ਲੈ ਜੋ ਕਰਨ ਪਹਿਲਾਂ ਕੋਈ ਇਹਦੇ ਮੈਸੇਜ ਕੋਈ ਪੜੇਗੇ ਹੋਣੇ ਫੋਨ ਪੜਿਆ ਗਿਆ ਹੋਵੇ ਆ 10 ਦਿਨ ਪਹਿਲਾਂ ਹੀ ਪਤਾ ਲੱਗਿਆ ਇਸ ਕੁੜੀ ਬਾਰੇ ਇਹਦੇ ਨਾਲ ਵੀ ਲਵ ਹੀ ਇਹਦਾ ਕਿੱਥੋਂ ਰਹਿਣ ਵਾਲੀ ਕੋਈ ਉਹ ਵੀ ਫਰੋਈਪਰ ਦੀ ਮੇਰੇ ਘਰ ਦੇ ਪਿਛਲੇ ਪਾਸੇ ਹੀ ਰਹਿੰਦੀ ਪਈ ਜੇ ਕਾਲਗੜ ਗੁਰਦੁਆਰੇ ਵਾਲੀ ਗਲੀ ਦੇ ਵਿੱਚ ਰਹਿ ਰਹੀ ਕਮੋਵਾਂ ਦੀ ਕੁੜੀ ਜੇ ਲੜਕੀ ਦਾ ਗੁਰਮੀਤ ਸਿੰਘ ਉਹਦੇ ਪਾਪਾ ਦਾ ਨਾਮ ਜੇ ਠੀਕ ਹੈ ਵੀਨਾਰਾਣੀ ਇਹਦੀ ਮਾਂ ਦਾ ਨਾਮ ਹੈ ਯਸ਼ਮੀਨ ਕੌਰ ਇਹਦੀ ਵਾਈਫ ਦਾ ਨਾਮ ਹੈ ਜਿਹੜੀ ਉਹਨੇ ਦੂਜਾ ਵਿਆਹ ਕਰਾਂਦਾ ਪਿਆ ਨਹੀਂ ਲੱਗਦਾ ਨਹੀਂ ਕਿ ਇਦਾਂ ਲੜਕੀਆਂ ਨਾਲ ਕਰਨਾ ਗੁਨਾਹ ਹੈ ਬਿਲਕੁਲ ਗੁਨਾਹ ਹੈ ਬਿਲਕੁਲ ਇਹ ਅੱਜ ਅੱਜ ਇਹ ਪਾਵਰ ਵੱਧਦੀ ਪਈ ਏ ਇਹ ਤਾਂ ਸਾਰਾ ਪੰਜਾਬ ਇਦਾਂ ਕੰਮਾਂ ਨੂੰ ਹੋ ਜਾਏਗਾ ਲੜਕੀ ਨੂੰ ਪਤਾ ਸੀਗਾ ਵੀ ਥੋੜਾ ਸਭ ਸਭ ਪਤਾ ਜੇ ਪਤਾ ਜੀ ਕੁੜੀ ਤਿੰਨ ਦਿਨ ਪਹਿਲਾਂ ਕੁੜੀ ਨਾਲ ਮੇਰੀ ਬਹੁਤ ਬਹਿਸ ਹੋਈ WhatsApp ਤੇ ਮੈਂ ਕਿਹਾ ਤੂੰ ਹਟ ਜਾ ਹੁੰਦਾ ਬੇਟਾ ਵੀ ਐ ਮੈਂ ਵੀ ਆ ਉਹ ਕਹਿੰਦੀ ਤੂੰ ਕਰ ਲੈ ਜੋ ਕਰਨਾ ਤੇ ਉਹਦੇ ਮਾਂ ਤੋਂ ਸਹਿਮਤ ਉਹਦੇ ਮਨ ਮਾਂ ਪਿਓ ਸਹਿਮਤ ਨੇ ਕੁੜੀ ਵਾਲੇ ਮਾਂ ਤੇ ਅੰਦਰ ਬੈਠੇ ਨੇ ਸਾਸੋਰਾ ਵੀ ਸਹਿਮਤ ਨੇ ਹਾਂ ਜੀ ਹਾਂ ਸਾਰੇ ਅੰਦਰ ਰਲਾ ਰਲ ਕੇ ਵਿਆਹ ਹੋ ਰਿਹਾ ਹੈ ਮੇਰੇ ਤੋਂ ਚੋਰੀ ਆਏ ਨੇ ਸਾਰੇ ਤੁਸੀਂ ਆ ਕਿੱਥੋਂ ਦੇ ਰਹਿਣ ਵਾਲੇ ਹੋ ਮੈਂ ਵੀ ਫਿਰੋਜ਼ਪੁਰ ਦੀ ਕਰਦੀ ਕੋਲੀ ਹਾਂ ਗੱਲ ਮੈਰੇ ਜੋ ਹੋਈ ਸੀ ਹਾਂ ਜੀ ਮੰਗਵਾਸੀ ਜੋ ਕਾਨੂੰਨੀ ਕਾਰਵਾਈ ਬੰਦੀ ਕਰੋ ਇਹਦੇ ਤੇ ਥੋੜਾ ਸਾਰਾ ਰਜਿਸਟਰ ਹੋਇਆ ਵਿਆਹ ਹਾਂਜੀ ਹਾਂ ਬਿਲਕੁਲ ਆ ਰਜਿਸਟਰਡ ਤੇ ਮੇਰੇ ਕੋਲ ਕਾਗਜ਼ ਨੇ ਮੰਦਾ ਫਲ ਆ ਰਜਿਸਟਰਡ ਮੈਰਿਸ ਹੈ ਮੇਰੇ ਕੋਲ ਇੱਕ ਨੰਬਰ ਚ ਲੱਗਦਾ ਕਿ ਹੁਣ ਪੁਲਿਸ ਵੱਲੋਂ ਜਿਹੜਾ ਵਿਆਹ ਕਰਾਇਆ ਜਾਊਗਾ ਤੇਲੇ ਤੁਹਾਨੂੰ ਇਨਸਾਫ ਮਿਲੂਗਾ ਮੈਨੂੰ ਨਹੀਂ ਪਤਾ ਇਹ ਹਜੇ ਤਾਂ ਪਤਾ ਕੁਛ ਕੱਲੇ ਕਰ ਲਿਆ ਕਹਿ ਨਹੀਂ ਸਕਦੇਗੇ ਓਟ ਨਾਲ ਕੌਣ ਕੋ ਆਇਆ ਜੀ ਮੇਰੇ ਮੰਮੀ ਆਏ ਤੇ ਬਸ ਮੇਰਾ ਬੇਟਾ ਜੀ ਅੱਜ ਸਵੇਰੇ ਪਤਾ ਲੱਗਿਆ ਤੁਹਾਨੂੰ ਹਾਂਜੀ ਅੱਜ ਸਵੇਰੇ ਸ਼ਰਮਾਕ ਤੇ ਤੁਹਰਣ ਵਾਲੇ ਨਾਈ ਫਿਰੋਜ਼ਪੁਰ ਦੀ ਅੱਜ ਇੱਥੇ ਪਹੁੰਚੇ ਹੋ ਮੁੱਕੇ ਕੀ ਗੱਲਬਾਤ ਹੋਈ ਹੈ ਮੇਰਾ ਹੀ ਹਸਬੰਡ ਦੂਜਾ ਵਿਆਹ ਕਰਾਉਂਦਾ ਪਿਆ ਬਿਨਾਂ ਤਲਾਕ ਤੋਂ ਬਿਨਾਂ ਕਿਸੇ ਸੈਂਟੀਮੈਂਟ ਤੋਂ ਝੂਠ ਬੋਲ ਕੇ ਪਰਸੋਂ ਮੈਨੂੰ ਕਰਵਾਇਆ ਕਿੰਨੇ ਸਾਲੋਂ ਮਰਾ ਉਹਨਾਂ ਦੀ ਤੇ ਕਿੰਨੀ ਜਿਹੜੀ ਆ ਮੈਰਿਜ ਇੱਤੇ ਹੀ ਸਾਲ ਦੇ ਹੋ ਗਿਆ ਈ 6 ਸਾਲ ਮੇਰੇ ਮੈਰਿਜ ਨੂੰ ਹੋ ਜਾਣੇ ਆ 10 ਨਵੰਬਰ ਨੂੰ ਹਾਂ ਬੇਟਾ ਵੀ ਹੈ ਤੁਹਾਡੇ ਹਾਂਜੀ 3 ਸਾਲ ਦਾ ਮੇਰਾ ਬੇਟਾ ਜੀ ਕੀ ਲਾ ਮੈਰਿਜ ਹੋਈ ਸੀ ਹਾਂਜੀ ਲਾ ਮੈਰਿਜ ਹੋਈ ਸੀ ਹੁਣ ਵੀ ਇਹ ਦੂਜਾ ਵਿਆਹ ਵੀ ਲਾ ਮੈਰਿਜ ਨਾਲ ਹੀ ਕਰਾ ਰਿਹਾ ਏ ਰੋਜ਼ ਹੀ ਲ ਇੰਦਾ ਕੰਮ ਨਹੀਂ ਇਹੀ ਹੈ ਲਵ ਕਰਨਾ ਹੈ। ਕਰੇ ਤੁਹਾਡੀ ਠੀਕ ਬਣਦੀ ਸੀ ਕਿ ਹਾਂ ਜੀ ਹਾਂ ਹਾਂ ਪਰਸੋ ਮੇਰੇ ਕੋਲ ਆਇਆ ਹਜੇ ਕੋਈ ਦਿੱਕਤ ਨਹੀਂ ਕੋਈ ਪ੍ਰੋਬਲਮ ਨਹੀਂ ਇਕੱਠੇ ਰਹਿ ਰਹੇ ਹਾਂ ਸੀ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਅੱਜ ਵਿਆਹ ਮੈਨੂੰ ਇਹ ਨਹੀਂ ਰਿਸ਼ਤੇਦਾਰੀ ਚੀ ਬਾਸਾ ਪਰ ਆਮੀ ਦਾਸ ਦੇ ਪਿਤਾ ਨਾ ਰਹਿੰਦੇ ਇਹਨਾਂ ਦੇ ਹਾਂ ਜੀ ਹਾਂ ਇਹਨਾਂ ਦੇ ਨਾਲ ਹੀ ਨੇ ਤੁਹਾਡੇ ਕੋਲੇ ਸਬੂਤ ਹੋਣ ਵਿਆਹ ਦੇ ਕੀ ਕੀ ਹੈ ਤੁਹਾਡੇ ਕੋਲੇ ਮੇਰੇ ਕੋਲੇ ਕੋਟ ਮੈਰਿਜ ਰਜਿਸਟਰਡ ਹੋਈ ਹੈ ਹੀ ਮੈਰਿਜ ਹੈ ਮੰਦਰ ਦੀਆਂ ਪੋਟਵਾ ਨੇ ਮੇਰੇ ਕੋਲੇ ਜਿੱਥੇ ਅਸੀਂ ਵਿਆਹ ਕਰਾਇਆ ਮੇਰੇ ਕੋਲੇ ਮੇਰਾ ਬੇਟਾ ਹੈ ਲਾਈਵ ਖੜਾ ਹੈ ਮੇਰਾ ਬੇਟਾ ਮੇਰੇ ਕੋਲ ਕੀ ਕੀ ਲੱਗਦਾ ਕਿਉਂ ਇਹ ਕੰਮ ਕੀਤਾ ਉਹਨਾਂ ਨੇ ਬਸ ਬਸ ਕਹਿੰਦਾ ਮੇਰੀ ਮਰਜ਼ੀ ਕਹਿੰਦਾ ਮੈਨੂੰ ਕੋਈ ਤੇਰੇ ਤਲਾਕ ਦੀ ਲੋੜ ਨਹੀਂ ਕਹਿੰਦਾ ਕੋਈ ਮੈਨੂੰ ਤੇਰੀ ਲੋੜ ਨਹੀਂ ਸਾਡੇ ਕੋਲ ਇੰਨਾ ਕੁਝ ਹੈਗਾ ਅਸੀਂ ਪਹਿਲਾਂ ਪੈਨਾਂ ਗੱਲ ਹੋਈ ਥੋੜੀ ਇਸ ਬਾਰੇ ਹਾਂ ਕੱਲ ਕੱਲ ਜਦੋਂ ਫੋਨ ਤੇ ਗੱਲ ਕੀਤੀ ਮੇਰ ਨਾਲ ਲਾਸਟ ਫੇਸਬੁੱਕ ਤੇ ਮੈਨੂੰ ਕਹਿੰਦਾ ਮੈਨੂੰ ਕੋਈ ਲੋੜ ਨਹੀਂ ਤੇrna ਤਲਾਕ ਲੈਣ ਦੀ ਮੈਂ ਇਹ ਵੀ ਵਿਆਹ ਕਰਾ ਸਕਦਾ ਮੈਨੂੰ ਦੱਸਤਾ ਸੀ ਵਿਆਹ ਕਰਾਉਣਾ ਹਾਂ ਮੈਂ ਵਿਆਹ ਕਰਾਂ ਨਹੀਂ ਇਹ ਨਹੀਂ ਕਿਹਾ ਵੀ ਅੱਜ ਕਰਾਣਾ ਉਂਝ ਮੈਨੂੰ ਇਹਨੇ ਧਮਕੀ ਦਿੱਤੀ ਸੀ ਵੀ ਮੈਂ ਕਰਾ ਸਕਦਾ ਤੂੰ ਕਰ ਲੈ ਜੋ ਕਰਨ ਪਹਿਲਾਂ ਕੋਈ ਇਹਦੇ ਮੈਸੇਜ ਕੋਈ ਪੜੇ ਗਏ ਹੋਣੇ ਫੋਨ ਪੜਿਆ ਗਿਆ ਆ 10 ਦਿਨ ਪਹਿਲਾਂ ਹੀ ਪਤਾ ਲੱਗਿਆ ਇਸ ਕੁੜੀ ਬਾਰੇ ਇਹਦੇ ਨਾਲ ਵੀ ਲਵ ਹੀ ਇੰਦਾ ਕਿੱਥੋਂ ਰਹਿਣ ਵਾਲੀ ਕੋਈ ਉਹ ਵੀ ਫਰੋਈਪਰ ਦੀ ਮੇਰੇ ਘਰ ਦੇ ਪਿਛਲੇ ਪਾਸੇ ਹੀ ਰਹਿੰਦੀ ਪਈ ਜੇ ਕਾਲਗੜ ਗੁਰਦੁਆਰੇ ਵਾਲੀ ਗਲੀ ਦੇ ਵਿੱਚ ਰਹਿਦੀ ਕਮੋਵਾਂ ਦੀ ਕੁੜੀ ਜੇ ਗੁਰਮੀਤ ਸਿੰਘ ਉਹਦੇ ਪਪਾ ਦਾ ਨਾਮ ਜੇ ਠੀਕ ਹੈ ਵੀਨਾਰਾਣੀ ਇਹਦੀ ਮਾਂ ਦਾ ਨਾਮ ਹੈ ਯਸ਼ਮੀਨ ਕੌਰ ਇਹਦੀ ਵਾਈਫ ਦਾ ਨਾਮ ਹੈ ਜਿਹੜੀ ਉਹਨੇ ਦੂਜਾ ਵਿਆਹ ਕਰੰਦਾ ਪਿਆ ਨਹੀਂ ਹੂੰ ਲਗਦਾ ਨਹੀਂ ਕਿ ਇਦਾਂ ਲੜਕੀਆਂ ਨਾਲ ਕਰਨਾ ਗੁਨਾਹ ਐ ਬਿਲਕੁਲ ਗੁਨਾਹ ਹੈ ਹਾਂ ਬਿਲਕੁਲ ਇਹ ਅੱਜ ਅੱਜ ਇਹ ਪਾਵਰ ਵੱਧਦੀ ਪਈ ਐ ਇਹ ਤਾਂ ਸਾਰਾ ਪੰਜਾਬ ਇਦਾਂ ਕੰਮਾਂ ਨੂੰ ਹੋ ਜਾਏਗਾ ਲੜਕੀ ਨੂੰ ਪਤਾ ਸੀਗਾ ਵੀ ਥੋੜਾ ਸਭ ਸਭ ਪਤਾ ਜੇ ਤਿੰਨ ਦਿਨ ਪਹਿਲਾਂ ਕੁੜੀ ਨਾਲ ਮੇਰੀ ਬਹੁਤ ਬਹਿਸ ਹੋਈ WhatsApp ਤੇ ਮੈਂ ਕਿਹਾ ਤੂੰ ਹਟ ਜਾ ਹੁੰਦਾ ਬੇਟਾ ਵੀ ਐ ਮੈਂ ਵੀ ਹਾਂ ਉਹ ਕਹਿੰਦੀ ਤੂੰ ਕਰ ਲੈ ਜੋ ਕਰਨਾ ਤੇ ਉਹਦੇ ਮਾਂ ਤੋਂ ਸਹਿਮਤ ਹੋਦੇ ਮਨ ਮਾਂ ਪਿਓ ਸਹਿਮਤ ਨੇ ਉੜਿਆਲੇ ਮਾਤੇ ਅੰਦਰ ਬੈਠੇ ਸਸੋਰਾ ਵੀ ਸਾਮਪਨ ਹਾਂਜੀ ਹਾਂ ਸਾਰੇ ਅੰਦਰ ਰਲਾ ਰਾਲ ਕੇ ਮੇਰੇ ਤੋਂ ਚੋਰੀ ਆਏ ਨੇ ਸਾਰੇ ਤੁਸੀਂ ਆਪ ਕਿੱਥੋਂ ਦੇ ਨੇ ਵਾਲੇ ਹੋ ਮੈਂ ਵੀ ਫਿਰੋਜ਼ਪੁਰ ਦੀ ਸਰਦੀ ਕੋਲ ਹੀ ਆਪੇ ਦਾ ਮੈਰਿਜ ਹੋਈ ਹਾਂਜੀ ਹਾਂ ਹੁਣ ਕੀ ਮੰਗ ਕਰਦੇ ਪੁਲਿਸ ਵੀ ਆਈ ਇੱਥੇ ਮੰਗ ਬਸ ਇਹ ਜੋ ਕਾਨੂੰਨੀ ਕਾਰਵਾਈ ਬੰਦੀ ਕਰੋ ਇਹਨਾਂ ਦੇ ਤੇ ਥੋੜਾ ਸਾਰਾ ਰਜਿਸਟਰਡ ਹੋਇਆ ਵਿਆਹ ਹਾਂਜੀ ਹਾਂ ਬਿਲਕੁਲ ਆ ਰਜਿਸਟਰਡ ਤੇ ਮੇਰੇ ਕੋਲ ਕਾਗਜ਼ ਨੇ ਮੰਦਾ ਫਲ ਆ ਰਜਿਸਟਰਡ ਮੈਰਿਜ ਹੈ ਮੇਰੇ ਕੋਲ ਇੱਕ ਨੰਬਰ ਚ ਲੱਗਦਾ ਕਿ ਹੁਣ ਪੁਲਿਸ ਵੱਲੋਂ ਜਿਹੜਾ ਵਿਆਹ ਕਰਾਇਆ ਜਾਊਗਾ ਤੇ ਅੰਲੇ ਤੁਹਾਨੂੰ ਇਨਸਾਫ ਮਿਲੂਗਾ। ਮੈਨੂੰ ਨਹੀਂ ਪਤਾ ਇਹ ਹਜੇ ਤਾਂ ਪਤਾ ਕੁਛ। ਕਹਿ ਨਹੀਂ ਸਕਦੇ ਗਏ। ਫੋਟ ਨਾਲ ਕੌਣ-ਕੌਣ ਆਇਆ ਜੀ? ਮੇਰੇ ਮੰਮੀ ਆਏ ਤੇ ਬਸ ਮੇਰਾ ਬੇਟਾ ਜੀ। ਅੱਜ ਸਵੇਰੇ ਪਤਾ ਲੱਗਿਆ ਤੁਹਾਨੂੰ? ਹਾਂਜੀ ਅੱਜ ਸਵੇਰੇ। ਬਾਰਾੜਾ ਪਹਿਲਾਂ ਵਿਆਹ ਆ ਸੀ ਜਾ ਉਸਦਾ ਵਿਆਹ ਹੋਣ ਲੱਗਾ ਇੱਕ ਮੌਕੇ ਤੇ ਪਹੁੰਚੇ ਕੀ ਗੱਲਬਾਤ ਹੈ ਜੀ? ਹਾਂਜੀ 112 ਤੇ ਕੰਪਲੇਂਟ ਆਈ ਸੀਗੀ ਕੋਈ ਇਹ ਲੜਕੀ ਆ ਸੁਮੇਤਾ ਸ਼ਰਮਾ। ਉਹਦਾ ਉਹ ਕਹਿੰਦੀ ਵੀ ਮੇਰਾ ਆਲਰੇਡੀ ਪਹਿਲਾਂ ਵਿਆਹ ਹੋ ਚੁੱਕਾ ਹੈ ਇਹ ਵੀ ਫਰੀਦ ਅ ਫਰੀਦਪੁਰ ਤੋਂ ਆ ਤੇ ਜਿਹੜਾ ਜਿਹਦੇ ਨਾਲ ਮੈਰਿਜ ਹੋਈ ਉਹ ਵੀ ਫਰੀਦਪੁਰ ਤੋਂ ਆ ਇੱਥੇ ਇਹਨੇ ਕੰਪਲੇਂਟ ਕੀਤੀ ਸੀ ਵੀ ਉਹ ਲੜਕਾ ਦੁਆਰਾ ਇੱਕ ਹੋਰ ਫਰੀਦਪੁਰ ਦੀ ਲੜਕੀ ਆ ਉਹਦੇ ਨਾਲ ਵਿਆਹ ਕਰਾ ਰਿਆ ਉਹਦੇ ਸਬੰਧੀ ਇੱਥੇ 112 ਦੀ ਸਬੰਧ ਦੇ ਵਿੱਚ 112 ਦੀ ਟੀਮ ਆਈ ਸੀ ਕੰਪਲੇਂਟ ਤੇ ਉਸ ਤੋਂ ਬਾਅਦ ਮੈਂ ਵੀ ਇੱਥੇ ਪਹੁੰਚਿਆ ਅਸੀਂ ਸਾਰੇ ਕਮਰੇ ਵਗੈਰਾ ਚੈੱਕ ਕੀਤੇ ਆ ਇੱਥੇ ਰਿਸ਼ਤੇਦਾਰ ਸੀ ਉਸ ਤੋਂ ਪਹਿਲਾਂ ਨਾ ਤਾਂ ਕੋਈ ਲੜਕੀ ਸੀਗੀ ਮੈਰਜ ਵਾਲੀ ਤੇ ਨਾ ਹੀ ਲੜਕਾ ਸੀਗਾ ਲੜਕੀ ਦੀ ਮਾਂ ਹੈਗੀ ਸੀ ਇੱਕ ਲੰਸਰ ਲੜਕੇ ਦੀ ਲੜਕੀ ਦੀ ਮਾਂ ਹੈਗੀ ਸੀ ਆਨੰਦ ਗੰਦ ਕਾਰਜ ਕਰਦੇ ਦੀ ਵੀ ਟੈਂਪਰਟ ਤਾਂ ਲਿਖੇ ਪੈਣ ਦੀ ਵੀਡੀਓ ਆਈ ਹੈ ਲੜਕੀ ਦੀ ਮਾਂ ਹੈਗੀ ਸੀ ਇਹੋ ਲੱਭ ਕਰ ਦਿਓ ਉਹ ਵੀਡੀਓ ਅਸੀਂ ਸਾਡੇ ਕੋਲੇ ਫਿਲਹਾਲ ਦੇਖੀ ਨਹੀਂ ਕਿ ਮੈਂ ਦੇਖ ਲੈ ਲੈਂਦੇ ਆ ਜੋ ਵੀ ਉਹਦੇ ਸਬੰਧੀ ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਜੇਕਰ ਜਿਹੜੇ ਕੋਈ ਵੀ ਪਾਰਟੀ ਕੰਪਲੇਂਟ ਦਿੰਦੀ ਆ ਜਿੱਥੇ ਵੀ ਕੰਪਲੇਂਟ ਦਿੰਦੀ ਉਸ ਬੰਦੇ ਉਹਦੀ ਕਾਰਵਾਈ ਕਰੀ ਗੈਰੀਫਾਈ ਕੀਤਾ ਕਿ ਲੜਕੀ ਦਾ ਪਹਿਲਾਂ ਵਿਆਹ ਹੋਇਆ ਸੀ ਉਹ ਕਾਗਜ਼ ਦਿਖਾਏ ਇਹਨਾਂ ਨੇ ਇਹ ਸਬੰਧੀ ਤਾਂ ਜਾਂ ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਏਗੀ ਕੰਪਲੇਂ ਜੋ ਕੀ ਹੈ ਕਿ ਇਹਨਾਂ ਦੀ ਜਿੱਥੇ ਵੀ ਬਣਦੀ ਹੈ ਕੰਪਲੇਂਟ ਉੱਥੇ ਕਾਰਵਾਈ ਕਰੇਗਾ ਸਸ ਵੇਵ ਦੇ ਤਾਂ ਰੋਲਾ ਪਾਈ ਜਾਂਦੇ ਕੰਪਲੇਟ ਪੁਲਿਸ ਨੂੰ ਦਿੱਤਾ ਹੈ ਫੋਨ ਵੀ ਲਾਇਆ ਪੁਲਿਸ ਵੀ ਆਈ ਕੋਈ ਲਿਖਤੀ ਕੰਪਲੇਂਟ ਨਹੀਂ ਸਾਡੇ ਕੋਲ ਆਈ ਜਾਂ ਜਿੱਥੇ ਇਹਨਾਂ ਦੀ ਪਹਿਲਾ ਮੈਰਿਜ ਹੋਈ ਹੈ ਉਹਦੇ ਸਬੰਧੀ ਵੀ ਵੈਰੀਫਾਈ ਕੀਤਾ ਜਾਊਗਾ ਵੈਰੀਫਾਈ ਕਰਕੇ ਹੋਰ ਖਬਰਾਂ ਦੇਖਣ ਲਈ ਬਣੇ ਰਹੋ ਇੰਡੀਆ ਨਿਊਜ਼ ਪੰਜਾਬ ਦੇ ਨਾਲ ਧੰਨਵਾਦ